ਆ ਵੇਖੋ ਲੋਕੋ ਪ੍ਰਸ਼ਾਸਨ ਦਾ ਧੱਕਾ। ਉਹ ਇੱਕ ਵੀਰ ਸਾਡਾ ਜਿਹੜਾ ਕਾਬਲ ਸਿੰਘ ਆ ਪਿੰਡ ਧੰਦਲ ਤੋਂ, ਉਹ ਕੋਠੇ ਤੇ ਸੁਸਾਈਡ ਕਰਨ ਵਾਸਤੇ ਚੜ ਗਿਆ। ਦੂਜੇ ਬੰਨੇ ਪ੍ਰਸ਼ਾਸਨ ਚੜ ਕੇ ਆ ਗਿਆ। ਆ ਤਿੰਨਾਂ ਭਰਾਵਾਂ ਦੀਆਂ ਤਿੰਨ ਕੋਠੀਆਂ, ਇੱਕ ਰੁਪਈਆ ਇਹਨਾਂ ਨੂੰ ਨਹੀਂ ਦਿੱਤਾ। ਆ ਸਾਹਮਣੀ ਜ਼ਮੀਨ ਵੀ ਇਹਨਾਂ ਦੀ ਆ, ਆ ਤਿੰਨ ਪੈਲੀਆਂ, ਇਹਦਾ ਵੀ ਇੱਕ ਰੁਪਈਆ ਨਹੀਂ ਦਿੱਤਾ ਤੇ ਪ੍ਰਸ਼ਾਸਨ ਜਿਹੜਾ ਵਾ ਕੋਠੀਆਂ ਢਾਉਣ ਵਾਸਤੇ ਤੇ ਆ ਗਿਆ। ਅਸੀਂ ਉਹਨੂੰ ਸਮਝਾ ਰਹੇ, ਸੁਸਾਈਡ ਨੋਟ ਸਾਡੇ ਆ ਹੱਥ 'ਚ ਫੜਾ ਗਿਆ ਜੇ ਆ ਵੀ ਜੇ ਮੇਰੇ ਪ੍ਰਸ਼ਾਸਨ ਜਿਹੜਾ ਮੈਨੂੰ ਪੈਸੇ ਦਿੱਤੇ ਤੋਂ ਬਿਨਾਂ ਇੱਥੇ ਆਉਂਦਾ ਵਾ, ਮੇਰੇ ਪੈਲੀਆਂ 'ਚ ਮੇਰੇ ਪ- ਪਰਿਵਾਰ ਨੂੰ ਇੱਥੋਂ ਬੇਘਰ ਕਰਦਾ ਵਾ, ਤੇ ਮੈਂ ਸੁਸਾਈਡ ਕਰਾਂਗਾ। ਅਸੀਂ ਸਮਝਾ ਰਹੇ ਹਾਂ ਵੀ ਨਾ ਭਾਈ ਇਹ ਕੋਈ ਮ- ਮਸਲੇ ਦਾ ਹੱਲ ਨਹੀਂਗਾ, ਪਰ ਦੂਸਰੇ ਪਾਸੇ ਵੇਖਿਆ ਜਾਵੇ ਵੀ ਸਾਰੀ ਉਮਰ ਦੀ ਪੂੰਜੀ ਜਿਹੜੀ ਆ ਉਹਦੀ ਇਹੋ ਹੀ ਆ, ਘਰ ਵਾ, ਆ ਪੈਲੀ ਆ, ਤੇ ਪੈਲੀ ਵੀ ਬਿਨਾਂ ਪੈਸਿਆਂ ਤੋਂ ਮੱਲ ਲਈ ਤੇ ਘਰ ਵੀ ਚੋ ਜਦੋਂ ਢਾਉਣ ਆ ਗਏ, ਦੂਜੇ ਬੰਨੇ ਪ੍ਰਸ਼ਾਸਨ ਚੜ੍ਹ ਕੇ ਮਸ਼ੀਨਾਂ ਲੈ ਕੇ ਖਲੋਤਾ ਵਾ। ਦੱਸੋ ਇਸ ਮਸਲੇ ਦਾ ਹੱਲ ਕੀ ਆ? ਕੀ ਕੀ ਕਿਹੜੀ ਗੱਲ ਤੇ ਅਸੀਂ ਉਹਨੂੰ ਪ੍ਰਸ਼ਾਸਨ ਦੇ ਕਿਹੜੇ ਆਸ਼ਵਾਸਨ ਤੇ ਉਹਨੂੰ ਥੱਲੇ ਲਿਆਈਏ? ਅਸੀਂ ਕਹਿ ਰਹੇ ਹਾਂ ਉਹਨੂੰ ਵੀ ਇਹ ਮ- ਜਿਹੜੀ ਮੌਤ ਹੋਏ ਕਿ ਮਸਲੇ ਦਾ ਹੱਲ ਨਹੀਂ ਹੁੰਦਾ, ਪਰ ਅਗਲੇ ਦੀ ਭਾਵਨਾ ਸਮਝੋ ਵੀ ਜਿਹੜੀ ਸਾਰੀ ਉਮਰ ਦੀ ਕਮਾਈ ਆ ਉਹਦੀ, ਉਹ ਵੀ ਖਤਮ ਹੋ ਗਈ, ਘਰ ਢਾਉਣ ਨੂੰ ਵੀ ਆ ਗਏ, ਘਰੋਂ ਬੇਘਰ ਵੀ ਹੋਵਾਂਗੇ, ਪੈਲੀ ਵੀ ਚਲੀ ਗਈ, ਉਹਦੇ ਕੋਲ ਰਾਹ ਵੀ ਹੋਰ ਕੀ ਆ? ਸਰਕਾਰਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਜ਼ਰੂਰ। ਜੇ ਧੱਕਾ ਹੁੰਦਾ ਵਾ ਤੇ ਲੋਕ ਉੱਠਣਗੇ।
ਠੀਕ ਹੈ, ਠੀਕ ਹੈ। ਮਾਤਾ ਜੀ, ਕੀ ਭਾਣਾ ਵਰਤ ਗਿਆ? ਤੁਸੀਂ ਰੋ ਰਹੇ ਹੋ ਪਰਿਵਾਰ ਦੇ ਵਿੱਚ ਖੜੇ।
ਬੜਾ ਮਾੜਾ ਭਾਣਾ ਵਰਤਣ ਡਿਆ ਵੀਰ ਜੀ, ਬਹੁਤ ਮਾੜਾ। ਤਿੰਨ ਕੋਠੀਆਂ ਪਾਈਆਂ, ਤਿੰਨੇ ਢਾਈ ਜਾਂਦੇ ਆ, ਜ਼ਮੀਨ ਦਾ ਕੱਖ ਨਹੀਂ ਦੇਣ ਦੇ।
ਕੌਣ ਢਾਹ ਰਿਹਾ ਤੁਹਾਡੀਆਂ ਕੋਠੀਆਂ?
ਸਰਕਾਰ ਹੀ ਢਾਹ ਰਹੀ ਆ।
ਕਿਉਂ ਢਾਹ ਰਹੇ?
ਆਂਦੇ ਬਣਨਾ ਵਾ ਤੇ ਮੁਫਤ ਲਈ ਜਾਂਦੇ ਆ, ਸਾਰੀ ਪੈਲੀ ਖਰਾਬ ਕਰ ਗਏ ਆ। ਕੋਠੀਆਂ ਤਾਂ ਕੱਖ ਨਹੀਂ ਦੇਣ ਦੇ। ਤਿੰਨ ਕੋਠੀਆਂ ਪਾਈਆਂ ਮੇਰੇ ਤਿੰਨਾਂ ਬੱਚਿਆਂ ਨੇ। ਨਹੀਂ।
ਹਾਂ, ਲਾਏ।
ਹਾਂ, ਲਾਈ ਆ।
ਲੱਗਾ ਲਾਇਆ।
ਲਾਈ ਆ।
ਹਾਂਜੀ, ਕੀ ਗੱਲ, ਫੋਨ ਕੀਤਾ? ਕੋਈ ਗੱਲ।
ਆ ਵੇਖੋ ਲੋਕੋ ਪ੍ਰਸ਼ਾਸਨ ਦਾ ਧੱਕਾ। ਉਹ ਇੱਕ ਵੀਰ ਸਾਡਾ ਜਿਹੜਾ ਕਾਬਲ ਸਿੰਘ ਆ ਪਿੰਡ ਧੰਦਲ ਤੋਂ, ਉਹ ਕੋਠੇ ਤੇ ਸੁਸਾਈਡ ਕਰਨ ਵਾਸਤੇ ਚੜ ਗਿਆ। ਦੂਜੇ ਬੰਨੇ ਪ੍ਰਸ਼ਾਸਨ ਚੜ ਕੇ ਆ ਗਿਆ। ਆ ਤਿੰਨਾਂ ਭਰਾਵਾਂ ਦੀਆਂ ਤਿੰਨ ਕੋਠੀਆਂ, ਇੱਕ ਰੁਪਈਆ ਇਹਨਾਂ ਨੂੰ ਨਹੀਂ ਦਿੱਤਾ। ਆ ਸਾਹਮਣੀ ਜ਼ਮੀਨ ਵੀ ਇਹਨਾਂ ਦੀ ਆ, ਆ ਤਿੰਨ ਪੈਲੀਆਂ, ਇਹਦਾ ਵੀ ਇੱਕ ਰੁਪਈਆ ਨਹੀਂ ਦਿੱਤਾ ਤੇ ਪ੍ਰਸ਼ਾਸਨ ਜਿਹੜਾ ਵਾ ਕੋਠੀਆਂ ਢਾਉਣ ਵਾਸਤੇ ਤੇ ਆ ਗਿਆ। ਅਸੀਂ ਉਹਨੂੰ ਸਮਝਾ ਰਹੇ, ਸੁਸਾਈਡ ਨੋਟ ਸਾਡੇ ਆ ਹੱਥ 'ਚ ਫੜਾ ਗਿਆ ਜੇ ਆ ਵੀ ਜੇ ਮੇਰੇ ਪ੍ਰਸ਼ਾਸਨ ਜਿਹੜਾ ਮੈਨੂੰ ਪੈਸੇ ਦਿੱਤੇ ਤੋਂ ਬਿਨਾਂ ਇੱਥੇ ਆਉਂਦਾ ਵਾ, ਮੇਰੇ ਪੈਲੀਆਂ 'ਚ ਮੇਰੇ ਪ- ਪਰਿਵਾਰ ਨੂੰ ਇੱਥੋਂ ਬੇਘਰ ਕਰਦਾ ਵਾ, ਤੇ ਮੈਂ ਸੁਸਾਈਡ ਕਰਾਂਗਾ। ਅਸੀਂ ਸਮਝਾ ਰਹੇ ਹਾਂ ਵੀ ਨਾ ਭਾਈ, ਇਹ ਕੋਈ ਮ- ਮਸਲੇ ਦਾ ਹੱਲ ਨਹੀਂਗਾ। ਪਰ ਦੂਸਰੇ ਪਾਸੇ ਵੇਖਿਆ ਜਾਵੇ ਵੀ ਸਾਰੀ ਉਮਰ ਦੀ ਪੂੰਜੀ ਜਿਹੜੀ ਆ ਉਹਦੀ ਇਹੋ ਹੀ ਆ, ਘਰ ਵਾ, ਆ ਪੈਲੀ ਆ, ਤੇ ਪੈਲੀ ਵੀ ਬਿਨਾਂ ਪੈਸਿਆਂ ਤੋਂ ਮੱਲ ਲਈ ਤੇ ਘਰ ਵੀ ਟੋ ਜਦੋਂ ਢਾਉਣ ਆ ਗਏ, ਦੂਜੇ ਬੰਨੇ ਪ੍ਰਸ਼ਾਸਨ ਚੜ੍ਹ ਕੇ ਮਸ਼ੀਨਾਂ ਲੈ ਕੇ ਖਲੋਤਾ ਵਾ। ਦੱਸੋ ਇਸ ਮਸਲੇ ਦਾ ਹੱਲ ਕੀ ਆ? ਕੀ ਕੀ ਕਿਹੜੀ ਗੱਲ ਤੇ ਅਸੀਂ ਉਹਨੂੰ ਪ੍ਰਸ਼ਾਸਨ ਦੇ ਕਿਹੜੇ ਆਸ਼ਵਾਸਨ ਤੇ ਉਹਨੂੰ ਥੱਲੇ ਲਿਆਈਏ? ਅਸੀਂ ਕਹਿ ਰਹੇ ਹਾਂ ਉਹਨੂੰ ਵੀ ਇਹ ਮ- ਜਿਹੜੀ ਮੌਤ ਹੋਏ ਕਿ ਮਸਲੇ ਦਾ ਹੱਲ ਨਹੀਂ ਹੁੰਦਾ, ਪਰ ਅਗਲੇ ਦੀ ਭਾਵਨਾ ਸਮਝੋ ਵੀ ਜਿਹੜੀ ਸਾਰੀ ਉਮਰ ਦੀ ਕਮਾਈ ਆ ਉਹਦੀ, ਉਹ ਵੀ ਖਤਮ ਹੋ ਗਈ, ਘਰ ਢਾਉਣ ਨੂੰ ਵੀ ਆ ਗਏ, ਘਰੋਂ ਬੇਘਰ ਵੀ ਹੋਵਾਂਗੇ, ਪੈਲੀ ਵੀ ਚਲੀ ਗਈ, ਉਹਦੇ ਕੋਲ ਰਾਹ ਵੀ ਹੋਰ ਕੀ ਆ? ਸਰਕਾਰਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਜ਼ਰੂਰ। ਜੇ ਉਹ ਧੱਕਾ ਹੁੰਦਾ ਵਾ ਤੇ ਲੋਕ ਉੱਠਣਗੇ।
India Crime News, जुल्म के खिलाफ जंग। आप देख रहे हैं India Crime News.